ਤਰਨ ਤਾਰਨ ਵਿੱਚ ਅੱਜ ਗੋਲੀਬਾਰੀ ਦੀ ਇੱਕ ਗੰਭੀਰ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਨੂੰ ਸਿਰ ਵਿੱਚ ਗੋਲੀ ਅਤੇ ਪੱਟ ਵਿੱਚ ਲੱਗੀ ਜੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਸ ਘਟਨਾ ਵਿੱਚ ਦੂਜੇ ਨੌਜਵਾਨ ਨੂੰ ਵੀ ਪੱਟ ਵਿੱਚ ਗੋਲੀ ਲੱਗੀ, ਜਿਸ ਨੂੰ ਤੁਰੰਤ ਤਰਨ ਤਾਰਨ ਤੋਂ ਅੰਮ੍ਰਿਤਸਰ ਹਸਪਤਾਲ ਰੈਫਰ ਕੀਤਾ ਗਿਆ ਹੈ। ਡਾਕਟਰਾਂ ਮੁਤਾਬਕ ਜ਼ਖਮੀ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਗੋਲੀਬਾਰੀ ਦੇ ਕਾਰਨਾਂ ਬਾਰੇ।
ਅ, ਦੋ ਪੇਸ਼ੈਂਟ ਆਏ, ਕੀ ਸਰ?
ਅ, ਦੋ ਗਨਸ਼ੋਟ ਪੇਸ਼ੈਂਟ ਆਏ ਸੀਗੇ ਅਰਾਊਂਡ ਚਾਰ ਵਜੇ ਦੇ ਆਸ-ਪਾਸ ਤੇ ਇੱਕ ਪੇਸ਼ੈਂਟ ਦੀ ਹਾਲਤ ਜ਼ਿਆਦਾ ਗੰਭੀਰ ਸੀਗੀ, ਉਹ ਮੌਕੇ ਤੇ ਐਕਸਪਾਇਰ ਹੋ ਗਿਆ। ਦੂਜੇ ਪੇਸ਼ੈਂਟ ਦੇ ਪੱਟ ਤੇ ਗੋਲੀ ਵੱਜੀ ਸੀਗੀ ਤੇ ਉਹਨੂੰ ਆਪਾਂ ਹਾਇਰ ਸੈਂਟਰ ਭੇਜ ਦਿੱਤਾ ਜੀ।
ਸਰ, ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਹੈ?
ਇਹ Sarhali ਦੇ ਕਿਤੇ ਪਿੰਡ ਦੇ ਸੀਗੇ।
ਤੇ ਨਾਮ ਕੀ ਹੈ ਸਰ ਦੋਨਾਂ ਦਾ?
ਨਾਮ ਦਾ ਇੱਕ ਅਜੇਪਾਲ ਹੈਗਾ ਹੈ, ਇਹ ਇੱਕ ਦਾ ਨਾਮ ਅਜੇ, ਜਿਹੜਾ ਐਕਸਪਾਇਰ ਹੋਇਆ ਉਹਦਾ ਨਾਮ ਅਜੇਪਾਲ ਹੈ ਜੀ, ਤੇ ਦੂ- ਦੂਜਾ ਪੇਸ਼ੈਂਟ ਜਿਹੜਾ ਰੈਫਰ ਕੀਤਾ ਉਹਦਾ Avinash ਹੈ।
ਸਰ, ਗੋਲੀ ਗਨ ਸ਼ਾਟ ਹੋਏ ਕਿਹੜੀ ਜਗ੍ਹਾ ਤੇ ਉਹਨਾਂ ਦੇ ਲੱਗੇ ਸਰੀਰ ਤੇ?
ਇਹ ਇਹ ਹਲੇ ਜ਼ਿਆਦਾ ਨਹੀਂ ਹਲੇ ਪਤਾ ਲੱਗਿਆ, ਬਟ Sarhali ਤੋਂ ਹੀ ਕਿਤੋਂ ਆਏ ਸੀਗੇ।
ਨਹੀਂ, ਇਹਨਾਂ ਦੀ ਗੱਲ ਗੱਲ ਕਰੇ ਸ਼ਾਰਟ ਤੇ ਲੱਗੇ ਇਹਨਾਂ ਦੇ?
ਅ, ਜਿਹੜਾ ਅ, ਪਰ ਪੱਟਾਂ ਦੇ ਵਿੱਚ ਇੱਕ ਵੱਜੀਆਂ ਸੀਗੀਆਂ ਗੋਲੀਆਂ ਤੇ ਸਿਰ ਦੇ ਆਸ-ਪਾਸ ਵੀ ਲੱਗੀ ਸੀ ਗੋਲੀ।
ਹੂੰ। ਬਰੋਡ ਡੈਡ ਹੈ ਕਿ ਇੱਥੇ ਡੈਡ ਹੋਈ ਹੈ?
ਨਹੀਂ, ਡੈਡ ਇੱਥੇ ਹੋਇਆ ਹੈ।
Death ਹੋਈ ਹੈ। ਇਸ ਸੰਬੰਧੀ ਪੁਲਿਸ ਨੂੰ ਦਿੱਤੀ ਹੈ ਜਾਣਕਾਰੀ?
ਹਾਂਜੀ, ਅ, ਪੁਲਿਸ ਨੂੰ ਇਤਲਾਹ ਕੀਤੀ ਸੀਗੀ ਉਸੇ ਵੇਲੇ ਕੰਟਰੋਲ ਰੂਮ ਦੇ ਵਿੱਚ ਤੇ ਬਾਕੀ ਜਿਹੜੀ ਲਿਖਤੀ ਕਾਰਵਾਈ ਆ ਉਹ ਆਪਾਂ ਹੁਣ ਕਰਾਂਗੇ।
ਜਿਹੜਾ ਜ਼ਖਮੀ ਜਿਹੜਾ ਹੈਗਾ ਸੀ ਪੇਸ਼ੈਂਟ, ਉਹ ਕਿੱਥੇ?
ਜਿਹੜਾ ਜ਼ਖਮੀ ਸੀਗਾ ਪੇਸ਼ੈਂਟ ਜਿਹੜਾ, ਉਹਦੇ ਸੱਜੇ ਪੱਟ ਤੇ ਗੋਲੀ ਵੱਜੀ ਸੀ, ਉਹਨੂੰ ਆਪਾਂ ਗੁਰੂ ਨਾਨਕ ਦੇਵ ਹਸਪੀਟਲ ਰੈਫਰ ਕਰ ਦਿੱਤਾ ਜੀ।
ਅ, ਦੋ ਪੇਸ਼ੈਂਟ ਆਏ, ਕੀ ਸਰ?
ਅ, ਦੋ ਗਨਸ਼ੋਟ ਪੇਸ਼ੈਂਟ ਆਏ ਸੀਗੇ ਅਰਾਊਂਡ ਚਾਰ ਵਜੇ ਦੇ ਆਸ-ਪਾਸ ਤੇ ਇੱਕ ਪੇਸ਼ੈਂਟ ਦੀ ਹਾਲਤ ਜ਼ਿਆਦਾ ਗੰਭੀਰ ਸੀਗੀ, ਉਹ ਮੌਕੇ ਤੇ ਐਕਸਪਾਇਰ ਹੋ ਗਿਆ। ਦੂਜੇ ਪੇਸ਼ੈਂਟ ਦੇ ਪੱਟ ਤੇ ਗੋਲੀ ਵੱਜੀ ਸੀਗੀ ਤੇ ਉਹਨੂੰ ਆਪਾਂ ਹਾਇਰ ਸੈਂਟਰ ਭੇਜ ਦਿੱਤਾ ਜੀ।
ਸਰ, ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਹੈ?
ਇਹ Sarhali ਦੇ ਕਿਤੇ ਪਿੰਡ ਦੇ ਸੀਗੇ।
ਤੇ ਨਾਮ ਕੀ ਹੈ ਸਰ ਦੋਨਾਂ ਦਾ?
ਨਾਮ ਦਾ ਇੱਕ ਅਜੇਪਾਲ ਹੈਗਾ ਹੈ, ਇਹ ਇੱਕ ਦਾ ਨਾਮ ਅਜੇ, ਜਿਹੜਾ ਐਕਸਪਾਇਰ ਹੋਇਆ ਉਹਦਾ ਨਾਮ ਅਜੇਪਾਲ ਹੈ ਜੀ, ਤੇ ਦੂ- ਦੂਜਾ ਪੇਸ਼ੈਂਟ ਜਿਹੜਾ ਰੈਫਰ ਕੀਤਾ ਉਹਦਾ Avinash ਹੈ।
ਸਰ, ਗੋਲੀ ਗਨ ਸ਼ਾਟ ਹੋਏ ਕਿਹੜੀ ਜਗ੍ਹਾ ਤੇ ਉਹਨਾਂ ਦੇ ਲੱਗੇ ਸਰੀਰ ਤੇ?
ਇਹ ਇਹ ਹਲੇ ਜ਼ਿਆਦਾ ਨਹੀਂ ਹਲੇ ਪਤਾ ਲੱਗਿਆ, ਬਟ Sarhali ਤੋਂ ਹੀ ਕਿਤੋਂ ਆਏ ਸੀਗੇ।
ਨਹੀਂ, ਇਹਨਾਂ ਦੀ ਗੱਲ ਗੱਲ ਕਰੇ ਸ਼ਾਰਟ ਤੇ ਲੱਗੇ ਇਹਨਾਂ ਦੇ?
ਅ, ਜਿਹੜਾ ਅ, ਪਰ ਪੱਟਾਂ ਦੇ ਵਿੱਚ ਇੱਕ ਵੱਜੀਆਂ ਸੀਗੀਆਂ ਗੋਲੀਆਂ ਤੇ ਸਿਰ ਦੇ ਆਸ-ਪਾਸ ਵੀ ਲੱਗੀ ਸੀ ਗੋਲੀ।
ਹੂੰ। ਬਰੋਡ ਡੈਡ ਹੈ ਕਿ ਇੱਥੇ ਡੈਡ ਹੋਈ ਹੈ?
ਨਹੀਂ, ਡੈਡ ਇੱਥੇ ਹੋਇਆ ਹੈ।
Death ਹੋਈ ਹੈ। ਇਸ ਸੰਬੰਧੀ ਪੁਲਿਸ ਨੂੰ ਦਿੱਤੀ ਹੈ ਜਾਣਕਾਰੀ?
ਹਾਂਜੀ, ਅ, ਪੁਲਿਸ ਨੂੰ ਇਤਲਾਹ ਕੀਤੀ ਸੀਗੀ ਉਸੇ ਵੇਲੇ ਕੰਟਰੋਲ ਰੂਮ ਦੇ ਵਿੱਚ ਤੇ ਬਾਕੀ ਜਿਹੜੀ ਲਿਖਤੀ ਕਾਰਵਾਈ ਆ ਉਹ ਆਪਾਂ ਹੁਣ ਕਰਾਂਗੇ।
ਜਿਹੜਾ ਜ਼ਖਮੀ ਜਿਹੜਾ ਹੈਗਾ ਸੀ ਪੇਸ਼ੈਂਟ, ਉਹ ਕਿੱਥੇ?
ਜਿਹੜਾ ਜ਼ਖਮੀ ਸੀਗਾ ਪੇਸ਼ੈਂਟ ਜਿਹੜਾ, ਉਹਦੇ ਸੱਜੇ ਪੱਟ ਤੇ ਗੋਲੀ ਵੱਜੀ ਸੀ, ਉਹਨੂੰ ਆਪਾਂ ਗੁਰੂ ਨਾਨਕ ਦੇਵ ਹਸਪੀਟਲ ਰੈਫਰ ਕਰ ਦਿੱਤਾ ਜੀ।